ਕਿਉਂ ਹੀ ਅੱਗੇ ਉਹਨਾਂ ਨੂੰ ਵੀ ਸਨਮਾਨ ਕੀਤਾ ਜਾਏਗਾ ਬੋਲੇ ਜੈਸਰ ਸੋਤ ਜੀ ਆਕਾਲ ਬੀਬਾ ਜੀ ਬੀਬਾ ਜੀ ਨੂੰ ਬੇਨਤੀ ਹੰਸੇਨ ਸਿੰਘ ਕੋਰ ਜੀ ਉਹਨਾਂ ਦਾ ਵੀ ਸਨਮਾਨ ਕੀਤਾ ਜਾਏਗਾ ਬੀਬਾ ਜੀ ਅੱਗੇ ਉਹ ਬੀਬੀ ਦਾ ਕਰੋ ਨਾਲ ਕਿਰਪਾ ਕਰਕੇ ਸਾਹਮਣੇ ਵਾਲੇ ਬੈਠ ਜਾਓ ਜੀ ਬੈਠ ਜਾਓ ਕਿਰਪਾ ਸਾਰੇ ਬੰਦੇ ਬੈਠ ਜਾਓ ਬੈਠ ਜਾਓ ਸਾਰੇ ਬੈਠ ਜਾਓ ਬੀਬਾ ਜੀ ਦਾ ਸਨਮਾਨ ਕੀਤਾ ਜਾਏਗਾ ਪੁਜਾ ਕਰਦੇ ਨੇ ਪੁਜਾ ਕਰਦੇ ਗੱਭਰ ਜੀ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜੀ ਬਾਸਿਮਰਤ ਕਰ ਬਾਬਲ ਜੀ ਦਾ ਵੀ ਸਨਮਾਨ ਕੀਤਾ ਜਾ ਰਿਹਾ ਤੇ ਬਹੁਤ ਵੱਡਾ ਉਹਨਾਂ ਦਾ ਵੀ ਯੋਗਦਾਨ ਹੈ ਹੁਣ ਮੈਂ ਸਾਰੇ ਨੂੰ ਬੇਨਤੀ ਕਰਦਾ ਸਾਰੇ ਸਮਾਜ ਵੱਲੋਂ ਸਨਮਾਨ ਬਾਬਾ ਜੀ ਹਰਜੀਤ ਸਿੰਘ ਜੀ ਕਰਨਗੇ ਆਓ ਜੀ ਬਸ ਦੇ ਡੈਲੀਗੇਟ ਸਾਹਿਬ ਜਿਨ੍ਹਾਂ ਨੇ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਦੀ ਚੋਣ ਕਰਨ ਵਾਸਤੇ ਤੁਸੀਂ ਆਏ ਹੋ ਸਾਰਿਆਂ ਨੂੰ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਇੱਕ ਵਾਰ ਆਪਾਂ ਬਹਿ ਜਾਈਏ ਸਾਰੇ ਡਿਸਪਲਿਨ ਸਾਰੇ ਬੈਨ ਸਾਰੇ ਬਹਿ ਜਪੜੇ ਸਾਰੇ ਰਾਮ ਨਾਲ ਸਾਰੇ ਨਾਮ ਨਾਲ ਬੈਜੋ ਇੱਕ ਮਿੰਟ ਕਲੀਅਰ ਸਾਰੇ ਬੈਜੋ ਯਾਰ ਸਾਰੇ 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 ਬੈਜੋ ਸਾਰੇ ਬੈਜੋ ਦੀ ਜਥੇਬੰਦੀ ਹੈ 104 ਸਾਲ ਪੁਰਾਣੀ ਜਥੇਬੰਦੀ ਹੈ ਜੇ ਹਿੰਦੁਸਤਾਨ ਦਾ ਇਤਿਹਾਸ ਦੇਖੀਏ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਸ਼ਰੂਮਨੀ ਅਕਾਲੀ ਦਲ ਹੈ ਪਰ ਕੱਲੀ ਸ਼ਰੂਮਨੀ ਅਕਾਲੀ ਦਲ ਹੈ ਜਿਸ ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਅਜੇ ਵੀ ਚੱਕਰ ਸਤਕਾਰ ਨੂੰ ਹੋਰ ਕਿਸੇ ਪਾਰਟੀ ਨੂੰ ਨਹੀਂ ਕਿਹਾ ਜਾਂਦਾ ਕਿਉਂ ਆ ਉਹ ਪਾਰਟੀ ਹੈ ਜਿਸ ਨੇ دیش کی دی آزادی وچ دیش نو ازاد وچ ازادی کے بعد بھی گریب واسطے کسان واسطے مزدور واسطے پنجاب واسطے دیش واسطے لیڈرشپ نے تو ورکر نے نہ دیتی ہیں آ کوئی معمولی پارٹی نہیں ਜਿਹੜੇ ਆਪ ਸਾਰੇ ਇੱਥੇ ਇਕੱਠੇ ਹੋਏ ਹੋ 27 ਲੱਖ ਮੈਂਬਰਸ਼ਿਪ ਤੋਂ ਤੁਹਾਨੂੰ 560 ਮੈਂਬਰਾਂ ਨੂੰ ਡੈਲੀਗੇਟ ਬਣਾਇਆ ਗਿਆ 27 ਲੱਖ ਲੋਕਾਂ ਨੇ ਤੁਹਾਨੂੰ ਮੈਂਬਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਦੀ ਬਹੁਤ ਵੱਡੀ ਮੱਤ ਹੈ ਤੁਸੀਂ ਪਾਰਲੀਮੈਂਟ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਅੱਦਕਿਆਦ ਨੂੰ ਫੈਸਲੇ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ ਆ ਕੌਮ ਦੀ ਪੰਜਾਬ ਦੀ ਜਥੇਬੰਦੀ ਹੈ ਸਹੀ ਮੈਨੇ ਤੇ ਪੰਜਾਬ ਦੀ ਅਸਲੀ ਵਾਰਿਸ ਪੰਜਾਬ ਦਾ ਅਸਲੀ ਵਾਰਿਸ ਸ਼੍ਰੋਮਣੀ ਅਕਾਲੀ ਦਲ ਹੈ ਕੋਈ ਕਾਂਗਰਸ ਵਾਰਸ ਨਹੀਂ ਕੋਈ ਬੀਜੇਪੀ ਵਾਰਸ ਨਹੀਂ ਕੋਈ ਝਾੜੂ ਵਾਲੇ ਵਾਰਸ ਨਹੀਂ ਆਹ ਤੇ ਇਥੇ ਆਉਂਦੇ ਆ ਕੱਲੇ ਰਾਜ ਕਰਨ ਵਾਸਤੇ ਸ਼੍ਰੋਮਣੀ ਕਾਲੀ ਦਲ ਆਉਂਦਾ ਹੈ ਸੇਵਾ ਕਰਨ ਵਾਸਤੇ ਆਹ ਫਰਕ ਹੈ ਰਾਜ ਕਰਨ ਵਾਸਤੇ ਤੇ ਸੇਵਾ ਕਰਨ ਵਾਸਤੇ ਆਹ ਜ਼ਮੀਨ ਆਸਮਾਨ ਦਾ ਫਰਕ ਹੈ ਸ਼੍ਰੋਮਣੀ ਕਾਲੀ ਦਲ ਦਾ ਮਕਸਦ ਕੀ ਹੈ ਮੋਟੋ ਕੀ ਹੈ ਸਰਦੱਤ ਦਾ ਭਲਾ ਸਾਰਿਆਂ ਦਾ ਭਲਾ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਕੀ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਕਾਰ ਕਰੋ ਹਰ ਇਨਸਾਨ ਦੀ ਸਹਾਇਤਾ ਕਰੋ ਇਹੋਂ ਤੁਸੀਂ ਦੇਖਿਆ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਮੁੱਦਾ ਹੀ ਰਿਹਾ ਹੈ ਸਾਨੂੰ ਪਤਾ ਪੰਜਾਬ ਆਪਣਾ ਹੈ ਆ ਆਪਣਾ ਘਰ ਹੈ ਆ ਦੇਸ਼ ਆਪਣਾ ਹੈ ਜੇ ਤੁਸੀਂ ਦੇਸ਼ ਦੀ ਗੱਲ ਕਰੋ ਮੈਂ ਪਾਰਲੀਮੈਂਟ ਵਿੱਚ ਵੀ ਕਿਹਾ ਸੀ ਮੈਂ ਕਿਹਾ ਤੁਸੀਂ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਆਏ ਹੋ ਅਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ ਪਰ ਤੁਸੀਂ ਸਾਰੇ ਸੂਬਿਆਂ ਵਿੱਚੋਂ ਸਭ ਤੋਂ ਵੱਧ ਕੁਰਬਾਨੀਆਂ ਦੇਖ ਲਓ ਕਿਹਨੇ ਦਿੱਤੀਆਂ ਹੈ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਨੇ ਤੇ ਖਾਲਸਾ ਪੰਥ ਨੇ ਦਿੱਤੀਆਂ ਹੈ ਮੈਂ ਕਿਹਾ ਤਾਮਿਲ ਲਾਡੂ ਵਾਲਿਆਂ ਨੂੰ ਕੋਈ ਪਤਾ ਨਹੀਂ ਲੱਗਿਆ ਕਿਵੇਂ ਦੇਸ਼ ਆਜ਼ਾਦ ਹੋਇਆ ਕਰਨਾਟਕ ਵਾਲਿਆਂ ਨੂੰ ਕੀ ਪਤਾ ਹੈ ਮਹਾਰਾਸ਼ਟਰ ਵਾਲਿਆਂ ਨੂੰ ਕੀ ਪਤਾ ਹੈ ਜੇ ਦੇਸ਼ ਦੇਸ਼ ਨੂੰ ਆਜ਼ਾਦ ਕਰਾਇਆ ਹੈ ਤੇ ਸ਼ਹਾਤਾ ਦਿੱਤੀਆਂ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਕਰਾਏ ਆ ਤੇ ਤੁਸੀਂ ਕਰਾਏ ਆ ਜਦੋਂ ਵੀ ਦੇਸ਼ ਤੇ ਹਮਲੇ ਹੁੰਦੇ ਰਹੇ ਆ ਗੋਲੇ ਡਿੱਗਦੇ ਆ ਤਾਂ ਪੰਜਾਬ ਤੇ ਡਿੱਗਦੇ ਸੀ ਤੇ ਗੋਲੀਆਂ ਚੱਲਦੀਆਂ ਸੀ ਸੋਡੇ ਛਾਤੀਆਂ ਤੇ ਚੱਲਦੀਆਂ ਸੀ ਤੇ ਤੁਸੀਂ ਦੁਸ਼ਮਣਾਂ ਨੂੰ ਭਜਾਉਣ ਵਾਲੇ ਵੀ ਤੁਸੀਂ ਸੀ ਅੱਜ ਵੀ ਬਾਰਡਰ ਤਾਂ ਦੇਖ ਲਓ ਹਾਂ ਪਿੱਛੇ ਜੇ ਵੀ ਤੁਸੀਂ ਦੇਖੋ ਚਾਈਨਾ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਕੁੱਟ ਕੇ ਭਜਾਇਆ ਤੇ ਸਿੱਖ ਰਜiment ਨਹੀਂ ਉਹਨਾਂ ਨੂੰ ਕੁੱਟ ਕੇ ਭਜਾਇਆ ਸੀ ਆਹ ਤਾਂ ਆਪਣਾ ਇਤਿਹਾਸ ਹੈ ਆਜ਼ਾਦੀ ਦੇ ਬਾਅਦ ਵੀ ਤੁਸੀਂ ਦੇਖ ਲਓ ਕੋਈ ਵੀ ਦੇਸ਼ ਵਿੱਚ ਮਸਿਆਈ ਐ ਐਮਰਜੈਂਸੀ ਦੀ ਲੜਾਈ ਆਈ ਜੇ ਡਟ ਕੇ ਲੜਾਈ ਲੜੀ ਤੇ ਕਾਲੀ ਦਲ ਲੜਾਈ ਤੇ ਕਾਲੀ ਦਲ ਕਰਕੇ ਹੀ ਐਮਰਜੈਂਸੀ ਹਟੀ ਐ ਕਿਉਂਕਿ ਤੁਸੀਂ 60 70 ਹਜ਼ਾਰ ਬਹਾਦਰ ਸੂਰਮੇ ਤੁਸੀਂ ਤੁਹਾਡੇ ਬਜ਼ੁਰਗ ਤੁਹਾਡੇ ਭਰਾਵਾਂ ਨੇ ਜੇਲਾਂ ਕੱਟ ਕੇ ਵਾਸ ਦਿੱਤਾ ਕਿ ਜ਼ੁਲਮ ਦੇ ਖਿਲਾਫ ਐਡੀ ਵੱਡੀ ਫੌਜ ਤਿਆਰ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਕਾਲੀ ਦਲ ਨੂੰ ਤਕੜਾ ਰੱਖਣਾ ਕਾਲੀ ਦਲ ਨੂੰ ਕਾਇਮ ਰੱਖਣਾ ਦੁਨੀਆ ਦੇ ਪੰਜਾਬੀਆਂ ਵਾਸਤੇ ਆ ਸਭ ਤੋਂ ਇੱਕ ਨੰਬਰ ਦਾ ਉਹਨਾਂ ਦਾ ਮਕਸਦ ਹੋਣਾ ਚਾਹੀਦਾ ਹੈ ਜਿੱਥੇ ਵੀ ਦੁਨੀਆ ਵਿੱਚ ਸਿੱਖ ਬੰਦੇ ਰਹਿੰਦੇ ਆ ਪੰਜਾਬੀ ਰਹਿੰਦੇ ਆ ਇਵੇਂ ਸਰਨਾ ਸਾਹਿਬ ਨੇ ਕਿਹਾ ਕਿ ਪੇਕੇ ਤੁਹਾਡੇ ਆ ਇੱਥੇ ਆ ਘਰ ਆ ਤੁਹਾਡਾ ਆ ਜੇ ਕੋਈ ਮੈਂ ਕਈ ਵਾਰ ਦੇਖਿਆ ਹੈ ਸਿੱਕੇ ਵਿੱਚ ਗੁਰੂ ਘਰ ਦੀ ਸਮੱਸਿਆ ਆਈ ਉਹਨਾਂ ਨੇ ਸਿੱਧਾ ਟੈਲੀਫੋਨ ਕਾਲੀਦਲ ਦੇ ਪ੍ਰਧਾਨ ਨੂੰ ਕੀਤਾ ਕਿ ਸਾਨੂੰ ਸਾਡੀ ਮਦਦ ਕਰੋ ਅ ਨਾਰਥ-ਈਸਟ ਵਿੱਚ ਮਨੀਪੁਰ ਵਿੱਚ ਸਮੱਸਿਆ ਆਈ ਸੀ ਟੈਲੀਫੋਨ ਸਾਡੇ ਪ੍ਰਧਾਨ ਨੂੰ ਕੀਤਾ ਕਿਉਂ ਉਹਨੂੰ ਪਤਾ ਹੈ ਕੀ ਆ ਇੱਕ ਫੌਜ ਹੈ ਆ ਫੌਜ ਤੁਸੀਂ ਦੇਖ ਲਓ 104 ਸਾਲ ਪਹਿਲੇ ਕਿਉਂ ਬਣਾਈ ਤੁਸੀਂ ਜਾਣਦੇ ਹੋ ਪਹਿਲੇ ਗੁਰੂਗਰਾਹ ਉੱਤੇ ਮਹੰਤਾਂ ਦਾ ਕਬਜਾ ਸੀ ਮਹੰਤ ਇਹੜੀਆਂ ਗਲਤ ਕੰਮ ਕਰਦੇ ਸੀ ਗੁਰੂਗਰਾਹ ਚ ਕਿ ਜਮਾਨ ਤੇ ਬੋਲ ਵੀ ਨਹੀਂ ਸਕਦੇ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਉਹਨਾਂ ਨੂੰ ਮਹੰਤਾਂ ਨੂੰ ਕੱਢਿਆ ਉਹ ਬੜੇ ਉਸ ਟਾਈਮ ਸਿਆਣੇ ਸੀ ਉਹਨਾਂ ਦੇ ਅੱਗੇ ਤੋਂ ਨਾ ਹਮਲਾ ਹੋਏ ਫਿਰ ਉਹਨਾਂ ਨੇ ਇਕੱਠੇ ਹੋ ਕੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ ਉਹਨਾਂ ਨੇ ਕਿ ਇੱਕ ਫੌਜ ਚਾਹੀਦੀ ਹੈ ਆ ਫੌਜ ਹੀ ਥੋਡੀ ਹੈ ਜਿਹੜੀ ਥੋਡੀ ਲੜਾਈ ਲੜਦੀ ਹੈ ਆਹੀ ਥੋਡੀ ਫੌਜ ਹੈ ਸ਼੍ਰੋਮਣੀ ਅਕਾਲੀ ਦਲ ਜਿਦੋਂ ਸੱਤਾ ਚਾਈ ਹੈ ਥੋਡੀ ਰੱਖਿਆ ਵੀ ਕੀਤੀ ਹੈ ਤੇ ਥੋਡੀ ਸੇਵਾ ਵੀ ਕੀਤੀ ਹੈ ਤੇ ਥੋਡੀ ਖੁਸ਼ੀਆਂ ਵੀ ਉਹਨਾਂ ਨੇ ਲਿਆਂਦੀਆਂ ਬੋਲੋ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਹਿਸਾਬ ਦੇਖੀਏ ਸਹੀ ਮਿਲੇ ਤੇ ਸਰਕਾਰ ਤਾਂ ਤਿੰਨ ਵਾਰੀ ਆਪਣੀ ਆਈ ਆ ਪੰਜ ਪੰਜ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸਹੀ ਮਿਲੇ ਤਿੰਨ ਤਿੰਨ ਵਾਰ ਬਣੇ ਆ ਪੰਜ ਪੰਜ ਸਾਲ ਦੋ ਵਾਰ ਤਾਂ ਕਿਤੇ ਡੇਢ ਸਾਲ ਬਾਅਦ ਤੋੜ ਦਿੰਦੇ ਸੀ ਕਿਤੇ 2 ਸਾਲ ਬਾਅਦ ਤੋੜ ਦਿੰਦੇ ਸੀ ਪਰ ਦੇਖ ਲਓ ਕਿੰਨੇ ਸਾਲ ਦੇਸ਼ ਨੂੰ ਆਜ਼ਾਦੀ ਦੇ ਹੋਏ ਆ ਤੇ ਆਪਾਂ ਨੂੰ ਇਕੱਲੇ ਆ ਤਿੰਨ ਵਾਰ ਮੁੱਖ ਮੰਤਰੀ ਬਣਿਆ ਪਰ ਪੰਜਾਬ ਵਿੱਚ ਚਲੇ ਜਾਓ ਜੇ ਕੁਝ ਵੀ ਦੇਖੋਗੇ ਉਹ ਬਣਾਈ ਥੋਡੀ ਪਾਰਟੀ ਨਹੀਂ ਹੈ ਜੇ ਅੱਜ ਗੁਰੂ ਘਰ ਅੰਮ੍ਰਿਤਸਰ ਤੋਂ ਤੁਸੀਂ ਮੱਥਾ ਟੇਕ ਕੇ ਆਪਣੇ ਪਿੰਡ ਪਿੰਡ ਜਾਉਂਗੇ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੇ ਆਏ ਹੋ ਜਿਹੜੀ ਸੜਕ ਤੇ ਤੁਸੀਂ ਜਾਉਂਗੇ ਅਕਾਲੀ ਦਲ ਦੀ ਦੇਣ ਹੈ ਜਿਹੜਾ ਕੋਈ ਸਕੂਲ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਕੋਈ ਕਾਲਜ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਵਾਟਰ ਬਾਕਸ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਹਸਪਤਾਲ ਦੇਖੋਗੇ ਕਾਲੀ ਦਲਦੀ ਦੇਣਾ ਜੇ ਗਰੀਬ ਦੀ ਧਰਮਸ਼ਾਲਾ ਦੇਖੋਗੇ ਕਾਲੀ ਦਲਦੀ ਦੇਣਾ ਜੇ ਕੋ ਟਿਊਬਲ ਚੱਲਦਾ ਦੇਖੋਗੇ ਕਾਲੀ ਦਲਦੀ ਦੇਣਾ ਜੇ ਕੋਈ ਕੱਸੀ ਉੱਤੋਂ ਟੱਪੋਗੇ ਕਾਲੀ ਦਲਦੀ ਦੇਣਾ ਜੇ ਕਾਰਖਾਨਾ ਦੇਖੋਗੇ ਕਾਲੀ ਦਲਦੀ ਦੇਣਾ ਕੋਈ 에어ਪੋਰਟ ਕੋਲੋਂ ਟੱਪੋਗੇ ਕਾਲੀ ਦਲਦੀ ਦੇਣਾ ਓਏ ਦੋਹਾਂ ਅੱਲਾਹੁ ਅਕਬਰ 21 ਨਿਸ਼ਾਨੀ ਕਿਸੇ ਦੀ ਨਹੀਂ ਦੇਖੋ ਰਾਜ ਉਹਨਾਂ ਨੇ ਆਪਾਂ ਤੋਂ ਵਾਅਦਾ ਕੀਤਾ ਹੈ ਉਹ ਰਾਜ ਕਰਨ ਵਾਸਤੇ ਆਏ ਸੀ ਸੇਵਾ ਕਰਨ ਵਾਸਤੇ ਨਹੀਂ ਕਾਲੀ ਦਲ ਸੇਵਾ ਕਰਨ ਵਾਸਤੇ ਆਇਆ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਰੇ ਧਰਮਾਂ ਦੇ ਲੋਕ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ 크ਿਸਚਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਮੁਸਲਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਕਿਉਂ ਕਿਉਂਕਿ ਆ ਆਪਣੀ ਸਿੱਖ ਕੌਮ ਦੀ ਆਪ ਨੂੰ ਗੁਰਤੀ ਚ ਮਿਲਿਆ ਹੈ ਆਪਣੇ ਗੁਰੂ ਸਬਾਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਾਨਤਾ ਦੇਤੀਆਂ ਆਹ ਤਾਂ ਆਪਣਾ ਫਰਜ਼ ਹੈ ਸਾਰੇ ਆਪਣੇ ਪੰਜਾਬ ਦੇ ਚ ਜਿਹੜਾ ਵੀ ਕੋਈ ਧਰਮ ਦਾ ਲੈ ਉਹਦੀ ਰੱਖਸ਼ਾ ਕਰਨਾ ਆਪਣਾ ਫਰਜ਼ ਹੈ ਪੰਜਾਬ ਆਪਣੇ ਸਾਰਿਆਂ ਦਾ ਹੈ ਜੇ ਪੰਜਾਬ ਤਰੱਕੀ ਹੋਊਗੀ ਤਾਂ ਹੀ ਬਚਾਂਗੇ ਪੰਜਾਬ ਤਰੱਕੀ ਹੋਊਗੀ ਆਪਣੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਰ ਕਿਉਂਕਿ ਬਾਹਰ ਕਿਉਂ ਜਾ ਰਹੇ ਹੈ ਕਿ ਕਿ ਆਪਾਂ ਨੂੰ ਅਕਾਲੀ ਦਲ ਨੂੰ ਸੇਵਾ ਕਰਨ ਦਾ ਸਮਾਂ ਇੰਨਾ ਘਟ ਦਿੱਤਾ ਹੈ ਜੇ ਸੇਵਾ ਕਰਨ ਦਾ ਟਾਈਮ ਦਿੰਦੇ ਜਿੰਨਾ ਕਾਂਗਰਸ ਨੂੰ ਦੁੱਧਾ ਦਿੰਦੇ ਅੱਜ ਕਿਸੇ ਪੰਜਾਬੀ ਨੇ ਥੋੜੇ ਬੱਚਿਆਂ ਨੇ ਬਾਹਰ ਨਹੀਂ ਜਾਣਾ ਸੀ ਇੱਥੇ ਹੀ ਕਾਰਖਾਨੇ ਆਉਣੇ ਸੀ ਇੱਥੇ ਹੀ ਡਿਵੈਲਪਮੈਂਟ ਆਉਣੇ ਸੀ ਇੱਥੇ ਹੀ ਤੁਹਾਨੂੰ ਨੌਕਰੀਆਂ ਮਿਲਿਆ ਸੀ ਪਰ ਇੱਕ ਪਿਛਲੇ 6 ਮਹੀਨਿਆਂ ਚ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਆਂਦੀ ਲੀਡਰਸ਼ਿਪ ਖਤਮ ਕਰਨ ਦੀ ਸਾਜ਼ਿਸ਼ ਆ ਸਾਜ਼ਿਸ਼ ਸ਼ੁਰੂ ਹੋਈ ਜਦੋਂ ਸ਼ੋਅ ਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ ਅਸੀਂ ਕਿਸਾਨੀ ਕਰਕੇ ਅਸੂਲਾਂ ਕਰਕੇ ਸਾਥ ਛੱਡਿਆ ਜਦੋਂ ਤੱਕ ਅਸੀਂ ਐਨਡੀਏ ਵਿੱਚ ਸੀ ਅਸੀਂ ਕੰਡਾ ਦੀਆਂ ਪਾਰਟੀਆਂ ਨੂੰ ਉਹ ਮਰਿਆਦਾ ਨੂੰ ਟੱਪਣ ਦੀ ਆਜ਼ਾਦਤ ਨਹੀਂ ਦਿੱਤੀ ਕਿਸੇ ਸਿੱਖ ਧਰਮ ਦੇ ਇੰਸਟੀਚਿਊਸ਼ਨ ਤੇ ਉਹ ਅੱਖ ਨਹੀਂ ਰੱਖ ਸਕਦੇ ਸੀ ਕਿਤੇ ਸਾਡੇ ਨਾਲ ਕੋਈ ਧੱਕਾ ਨਹੀਂ ਕਰਨ ਦਿੰਦੇ ਸੀ ਅਸੀਂ ਜਦੋਂ ਅਸੀਂ ਨਾਲ ਸੀ ਉਹਨਾਂ ਦੇ ਉਹਨੂੰ ਪਤਾ ਸੀ ਕਿ ਅਸੀਂ ਉਹਨਾਂ ਨੂੰ ਟੱਪ ਨਹੀਂ ਸਕਦੇ ਪਰ ਜਦੋਂ ਆਪਾਂ ਛੱਡਿਆ ਉਹਨਾਂ ਲੜਾਈ ਲੜੀ ਨਾਟ ਸੈਂਟਰ ਦੀ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਵਿੱਚ ਕਬਜ਼ਾ ਕਰਨ ਦੀ ਤਰੀਕਾ ਇੱਕੋ ਇੱਕ ਹੈ ਅਕਾਲੀ ਦਲ ਨੂੰ ਖਤਮ ਕਰ ਦਿਓ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ ਤੇ ਆਪਣੇ ਇਹ ਜਿਹੇ ਬੰਦੇ ਲਿਆਓ ਜਿਹੜੇ ਸਾਡੇ ਅੰਗੂਠਾ ਛਾਉਣ ਸੋ ਕੌਮ ਨੂੰ ਖਤਮ ਕਰਨ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਕਰਕੇ ਅੱਜ ਤਖਤ ਹਜ਼ੂਰ ਸਾਹਿਬ ਦਾ ਕੰਟਰੋਲ ਉਹਨਾਂ ਕੋਈ ਆ ਗਿਆ ਹੈ ਅੱਜ ਦੇਖ ਲੋ ਬਿੱਟੂ ਵਰਗੇ ਪੱਤ ਲੋਕਾਂ ਨੂੰ ਹੀ ਉੱਥੇ ਰੁਪਏ ਦਿੱਤੇ ਜਾ ਰਹੇ ਹੈ ਆ ਭਗਵੰਤ ਮਾਰ ਵਰਗੇ ਸ਼ਰਾਬੀ ਨੂੰ ਉੱਥੇ ਸਰੋਪੇ ਦਿੱਤੇ ਜਾ ਰਹੇ ਹੈ ਕੋਈ ਮਰਿਆਦਾ ਕਿੱਧਰ ਗਈ ਉਹ ਵੀ ਤਖਤ ਪਟਨਾ ਸਾਹਿਬ ਦੇ ਉਹਨਾਂ ਨੇ ਕੰਟਰੋਲ ਕਰ ਲਿਆ ਕਮੇਟੀ ਤੇ ਇੱਕ ਐਕਟ ਕੋ ਉਹ ਐਕਟ ਹੀ ਬਦਲ ਦਿੱਤੇ ਪਹਿਲੇ ਕੀ ਹੁੰਦਾ ਸੀ ਤਖਤ ਹਜ਼ੂਰ ਸਾਹਿਬ ਦੇ ਕਮੇਟੀ ਦਾ ਐਕਟ ਕੀ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂਦੇ ਸੀ ਇੱਕ ਮੈਂਬਰ ਤੱਕ ਆਪਣੇ ਚੀਫ ਖਾਲਸਾ ਦਵਾਨ ਦਾ ਹੁੰਦਾ ਸੀ ਪੰਜ ਮੈਂਬਰ ਆਫ ਪਾਰਲੀਮੈਂਟ ਸਿੱਖ ਪਾਰਲੀਮੈਂਟ ਤੋਂ ਜਾਂਦੇ ਸੀ ਮਹਾਰਾਸ਼ਟਰੀਆ ਸਿੰਘ ਸੰਵਾਦ ਦੇ ਮੈਂਬਰ ਹੁੰਦੇ ਸੀ ਕਰਨਾਟਕਾ ਦੇ ਸਿੰਘ ਸੰਵਾਦ ਦੇ ਮੈਂਬਰ ਹੁੰਦੇ ਸੀ ਤੇ ਲੋਕਲ ਗੁਰੂ ਘਰਾਂ ਦੇ ਲੋਕੀ ਨਮਾਇੰਦੇ ਚੁਣ ਕੇ ਉੱਥੇ ਆਉਂਦੇ ਸੀ ਉਹ ਬਣੀ ਸੀ ਕਮੇਟੀ ਤੇ ਹੁਣ ਸਾਰੇ ਬੰਦ ਕਰਕੇ ਉਹਨਾਂ ਨੇ ਕਿਹਾ ਦਾ 13 ਬੰਦੇ ਮਹਾਰਾਸ਼ਟਰ ਸਰਕਾਰ ਨਾਮਿਨੇਟ ਕਰੂਗੀ ਹੁਣ ਜਿਹੜੇ ਚੇਅਰਮੈਨ ਆ ਕੋ ਸ਼ਰਾਬ ਪੀ ਜਾਂਦਾ ਉਹਨਾਂ ਦੇ ਬੱਚੇ ਪੱਤੇ ਤਾਂ ਹੁਣ ਕੀ ਉਹ ਮर्यादा ਰੱਖ ਸਕਣਗੇ ਕਿ ਉਹਨਾਂ ਨੂੰ ਦਰਦ ਹੈ ਜਿਹਦੇ ਆਪ ਹੀ ਬੰਦੇ ਤੋਂ ਕਿ ਉਹਨਾਂ ਨੂੰ ਕੀ ਦਰਦ ਹੈ ਇਸ ਕਰਕੇ ਤੇ ਤੁਸੀਂ ਦੇਖ ਲਓ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਮੁਸ਼ਕਲ ਨਾਲ ਕੁਰਬਾਨੀਆਂ ਨਾਲ ਆਪਾਂ ਗੁਰੂ ਘਰਾਂ ਦੇ ਉੱਤੇ ਆਪਣੇ ਉੱਥੇ ਵੀ ਮਹੰਤਾਂ ਵਾਂਗੂ ਕਬਜ਼ਾ ਸੀ ਮੈਨੂੰ ਲੱਗਦਾ ਭੁੰਦਰ ਸਾਹਿਬ ਪਹਿਲੇ ਜਥੇ ਸੀ ਭੁੰਦਰ ਸਾਹਿਬ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਪਹਿਲਾ ਜਥਾ ਜਿਹਦੀ ਅਗਵਾਈ ਕੀਤੀ ਭੁੰਦਰ ਸਾਹਿਬ ਦੀ ਸੀ ਇਹਨਾਂ ਨੂੰ ਅੰਦਰ ਕੀਤਾ ਗਿਆ ਆਪਾਂ ਐਕਟ ਬਣਾਇਆ ਮਤਲਬ ਕੀ ਸੀ ਆਪਣੇ ਗੁਰੂ ਘਰਾਂ ਦੀ ਆਪਣੀ ਸਿੱਖੋਂ ਦੀ ਇੱਕ ਮਰਿਆਦਾ ਹੈ ਕੀ ਆਪਾਂ ਡੈਮੋਕਰੇਸੀ ਵਿੱਚ ਬਲੀਵ ਕਰਦੇ ਆਂ ਆਪਾਂ ਡੈਮੋਕਰੇਟੀ ਧਾਂਚੇ ਵਿੱਚ ਬਲੀਵ ਕਰਦੇ ਆਂ ਤੇ ਤੁਸੀਂ ਦੇਖਿਆ ਕਿ ਵੋਟਰਾਂ ਦੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਹੁੰਦਾ ਸੀ ਇਹਨਾਂ ਨੇ ਜਦੋਂ ਦੇਖਿਆ ਕਿ ਆਪਾਂ ਉਹਨਾਂ ਨੂੰ ਤੋੜ ਦਿੱਤਾ ਸਾਰੀ ਕਮੇਟੀ ਸਣੇ ਸਰਸਾ ਕਾਲਕਾ ਸਾਰੇ ਭਾਜਪਾ ਸ਼ਾਮਲ ਕਰਾ ਲਏ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਲਿਆ ਹਰਿਆਣਾ ਅਲੱਗ ਬਣਾਤਾ ਅਲੱਗ ਬਣਾ ਕੇ ਹੁਣ ਆਪਣੇ ਬੰਦੇ ਉੱਥੇ ਪੇਸ਼ ਕਰਤੇ ਜੀ ਉਹ ਤਾਂ ਦਾਦੂਵਾਲ ਮੈਂ ਕਹਿੰਦਾ ਆਪਣੀ ਸਿੱਖ ਕੌਮ ਸ ਐਜੇ ਗੱਦਾਰ ਪੈਦਾ ਹੋ ਗਏ ਜਿਹੜੇ ਆਪਣੇ ਵਿੱਚ ਦਿਖਾਉਣਗੇ ਸਿੱਖ ਪਰ ਉਸੇ ਹੀ ਮਣੀ ਤੇ ਸਿੱਖ ਨਹੀਂ ਐ ਸਿੱਖ ਦੇ ਦੁਸ਼ਮਣ ਐ ਹੁਣ ਦਾਦੂਵਾਲ ਵਰਗੇ ਵੰਡ ਵਰਗੇ ਆ ਸਾਰੇ ਜਿੰਨੇ ਐ ਹਰਮੀਤ ਕਾਲ ਕਾ ਵਰਗੇ ਸਾਰੇ ਇਹਨਾਂ ਵਾਸਤੇ ਦਿੱਲੀ ਦੀ ਸੱਤਾ ਯਾਦੀ ਜ਼ਰੂਰੀ ਐ ਗਨਮੈਨ ਜਿਆਦਾ ਜ਼ਰੂਰੀ ਹੈ ਚੇਰਮੈਨੀਆਂ ਜਿਆਦਾ ਜ਼ਰੂਰੀਆਂ ਆਪਣਾ ਬਿਜ਼ਨਸ ਜਿਆਦਾ ਜ਼ਰੂਰੀ ਹੈ ਖਾਲਸਾਪਨ ਦੀ ਮਰਿਆਦਾ ਨਹੀਂ ਤੁਸੀਂ ਦੇਖ ਲਓ ਫਿਰ ਉਹਨਾਂ ਨੇ ਬਾਰਡਰ ਤੱਕ ਆਪਣੇ ਦੇਖੋ ਸੈਂਟਰ ਪਤਾ ਤੱਕ ਬਾਰਡਰ ਤੱਕ ਆ ਗਿਆ ਕਬਜ਼ਾ ਕਰਕੇ ਅਖੀਰ ਵਿੱਚ ਉਹਨਾਂ ਨੇ ਅਸਲੀ ਹਮਲਾ ਕੀਤਾ ਦੋ ਬਾਰ ਇਹ ਜੀਪੀਸੀ ਦੇ ਇਲੈਕਸ਼ਨ ਚ ਕਬਜ਼ਾ ਕਰਨ ਲੱਗੇ ਸੀ ਜੀਪੀਸੀ ਦਾ ਪਰ ਮੈਂ ਸਿਰ ਝੁਕਦਾ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਆ AGPC ਨੂੰ ਬਚਾਇਆ ਫਿਰ ਉਹਨਾਂ ਨੇ ਦੇਖਿਆ ਮੈਂਬਰ ਅਰਾ ਹੀ ਤਾਂ ਕਰ ਨਹੀਂ ਸਕਦੇ ਇਹਨਾਂ ਨੇ ਪਤਾ ਹੈ ਕਿ ਸਾਡੀ ਤਾਕਤ ਕਿੱਥੋਂ ਆਉਂਦੀ ਹੈ ਤੇ ਇਹਨਾਂ ਨੇ ਤਖਸਾਲ ਦੇ ਜਸਦਾਹਾਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ ਬਹੁਤ ਸਤਿਕਾਰ ਕਰਦੀ ਹਾਂ ਉਸ ਜਗਾ ਦਾ ਤਖਸਾਲ ਜਸਦਾਹ ਨੂੰ ਕਹਿਣਾ ਬੜਾ ਦੁੱਖ ਲੱਗਦਾ ਕਹਿੰਦੇ ਕਿ ਇਸ ਜਗ੍ਹਾ ਤੇ ਬੈਠ ਕੇ ਕੌਮ ਦੇ ਫੈਸਲੇ ਹੋਣੇ ਚਾਹੀਦੇ ਆ ਕੌਮ ਨੂੰ ਕਮਜ਼ੋਰ ਕਰਦੇ ਫੈਸਲੇ ਨਹੀਂ ਪਰ ਕਿਉਂਕਿ ਉਹਨਾਂ ਦੇ ਪਿੱਛੇ ਤਾਕਤਾਂ ਇਹ ਜੀਆਂ ਆ ਗਈਆਂ ਤੇ ਮੈਂ ਸਹੀ ਮੰਨਦੇ ਮੈਂ ਐਗਜ਼ੈਕਟ ਨੂੰ ਵਧਾਈ ਦੇਣਾ ਚਾਹੁੰਦਾ ਐ ਜੀਪੀ ਨੂੰ ਵਧਾਈ ਦੇਣਾ ਚਾਹੁੰਦਾ ਤਾ ਕਬਜ਼ਾ ਉਹਨਾਂ ਸੈਂਟਰ ਦਾ ਤੱਕ ਸਾਭ ਤੇ ਵੀ ਹੋ ਗਿਆ ਸੀ ਤੁਸੀਂ ਵਾਪਸ ਬਹਾਲ ਕਰ ਲਿਆ ਆਪਣੀ ਕੌਮ ਨੂੰ ਸਨਹਾਰ ਅੱਜ ਤੁਸੀਂ ਮੈਨੂੰ ਬਹੁਤ ਵੱਡੀ ਜਿੰਮਵਾਰੀ ਦਿੱਤੀ ਹੈ ਆ ਕੋਈ ਸਥਾਨ ਹੈ ਜਿੱਥੇ ਬਹੁਤ ਮਹਾਨ ਲੀਡਰ ਇਥੋਂ ਦੀ ਇਸ ਪਾਰਟੀ ਦੀ ਗੁਆਇ ਮੇਤੀ ਹੈ ਜਸ ਜਸਦਾਰ ਸੁਲਮੁਖ ਸਿੰਘ ਚਬਾਲ ਜੀ ਸਭ ਪਹਿਲੇ ਪ੍ਰਧਾਨ ਸੀ ਅਖਾਲੀ ਦਲ ਦੇ ਮਾਸਟਰ ਤਾਰਾ ਸਿੰਘ ਸੰਤ ਫਤੇ ਸਿੰਘ ਜੀ ਲੌਂਗਵਾਲ ਸਾਹਿਬ ਤੋੜ ਸਾਹਿਬ ਵੱਡੇ ਬਾਦਲ ਸਾਹਿਬ ਕਿੰਨੇ ਪ੍ਰਧਾਨ ਰਹੇ ਮੈਂ ਤਾਂ ਉਮਰ ਵਿੱਚ ਵੀ ਮੈਂ ਕਿੰਨਾ ਕੁਰਬਾਨੀਆਂ ਵਿੱਚ ਵੀ ਮੈਂ ਉਹਨਾਂ ਦੇ ਨੇੜੇ ਤੇੜੇ ਨਹੀਂ ਦੇਖੋ ਵੱਡੇ ਬਾਦਲ ਸਾਹਿਬ ਤੇ ਸੀਨੀਅਰ ਲੀਡਰਸ਼ਿਪ ਨੇ 18 18 ਸਾਲ ਕੌਮ ਖਾਤਰ ਪੰਜਾਬ ਖਾਤਰ ਉਹ ਕਿਤੇ ਡੋਲੀ ਨਹੀਂ ਕਿਤੇ ਡਰੇ ਨਹੀਂ ਐ ਨਹੀਂ ਕਿ ਆ ਕੇ ਮੇਰੇ ਬੱਚੇ ਮੇਰਾ ਪਰਿਵਾਰ ਸਹੀ ਮੈਨੇ ਤੇ ਉਹ ਲੀਡਰਸ਼ਿਪ ਦਾ ਪਰਿਵਾਰ ਕੌਮ ਸੀ ਪਾਰਟੀ ਸੀ ਉਹ ਲੀਡਰਸ਼ਿਪ ਨੂੰ ਮੈਂ ਸਿਰ ਚੁੱਕ ਕੇ ਸलाम ਕਰਦਾ ਹਾਂ ਨਾ ਨਾ ਗਨਮ ਨਾ ਕਰਕੇ ਨਾ ਸ਼ੇਰ ਦੁਨੀਆ ਕਰਕੇ ਨਾ ਮੁੱਖ ਮੰਤਰੀਆਂ ਕਰਕੇ ਆਪਣੀ ਕੌਮ ਦੀ ਅਗਵਾਈ ਛੱਡੀ ਜਾਂ ਕੌਮ ਦੇ ਪਿੱਛੇ ਸ਼ਰਮ ਮਾਰਿਆ ਅੱਜ ਆਪੋ ਆਪਣੀ ਪੁਰਾਣੀ ਲੀਡਰਸ਼ਿਪ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਉਹਨਾਂ ਦੀ ਸਫ਼ਰ ਤੋਂ ਸਿੱਖਣਾ ਚਾਹੀਦਾ ਹੈ ਜੇ ਨਵੀਂ ਪੀੜ੍ਹੀ ਆਈ ਹੈ ਉਹ ਉਹਨਾਂ ਨੂੰ ਪਤਾ ਨਹੀਂ ਪੁਰਾਣਾ ਇਤਿਹਾਸ ਕੀ ਆ ਪਾਰਟੀ ਦਾ ਪੁਰਾਣਾ ਇਤਿਹਾਸ ਕੀ ਆ ਆਪਣੀ ਪਾਰਟੀ ਕੋਈ ਕਾਂਗਰਸ ਵਰਗੀ ਨਹੀਂ ਕੋਈ ਭਾਜਪਾ ਵਰਗੀ ਨਹੀਂ ਕੋਈ ਝਾੜੂ ਵਰਗੇ ਨਹੀਂ ਆਪਣੀ ਪਾਰਟੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਖਾਲਸਾ ਪੰਥ ਦੀ ਜ਼ਿੰਮੇਵਾਰੀ ਹੈ ਪੰਜਾਬ ਦੀ ਜ਼ਿੰਮੇਵਾਰੀ ਹੈ ਪੰਜਾਬ ਦੇ ਹਰ ਵਸਨੀਕ ਦੀ ਜ਼ਿੰਮੇਵਾਰੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਤਾਹੀਂ ਆਪਾਂ ਖੁਸ਼ਹਾਲ ਹੋਵਾਂਗੇ ਆ ਆਪਣੀ ਜ਼ਿੰਮੇਵਾਰੀ ਹੈ ਜੇ ਪੰਜਾਬ ਪਿੱਛੇ ਜਾਂਦਾ ਨੁਕਸਾਨ ਆਪਣਾ ਹੈ ਕੋਈ ਕਾਂਗਰਸ ਦਾ ਨਹੀਂ ਕੋਈ ਭਾਜਪਾ ਦਾ ਉਹਨਾਂ ਨੂੰ ਕੋਈ ਕੀ ਫਰਕ ਹੈ ਪੰਜਾਬ ਪਿੱਛੇ ਹੋ ਜਾਊਗਾ ਹਰਿਆਣਾ ਅੱਗੇ ਹੋ ਜਾਊਗਾ ਉਹਨਾਂ ਨੂੰ ਕੋਈ ਲਾਲਚ ਨਹੀਂ ਪਰਵਾਹ ਨਹੀਂ ਹੈ ਕੱਲੇ ਆਪਾਂ ਨੂੰ ਹੈ ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਪਛਾਨ ਲਿਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਕੌਣ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ ਕੌਣ ਪੰਜਾਬ ਨੂੰ ਪਿੱਛੇ ਛੱਡ ਸਕਦਾ ਹੈ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਚਨ ਦਿੰਦਾ ਵੇਖੋ ਮੇਰੇ ਵਾਸਤੇ ਪੰਜਾਬ ਖਾਲਸਾ ਪੰਥ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਮੇਰਾ ਫਰਜ਼ ਹੈ ਤੇ ਮੇਰੀ ਡਿਊਟੀ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕਾਲੀ ਜਲਦੀ ਪ੍ਰੈਸਟੀਜ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਪੰਜਾਬ ਦੀ ਤਰੱਕੀ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਮੇਰਾ ਤੇ ਸਾਰੀ ਸਮੁੱਚੀ ਪਾਰਟੀ ਦਾ ਇੱਕੋ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਫਿਰ ਤੋਂ ਨੰਬਰ 1 ਤੇ ਲੈ ਕੇ ਜਾਣਾ ਪੰਜਾਬ ਨੂੰ ਫਿਰ ਤੋਂ ਮੈਂ ਸਾਰਿਆਂ ਨੂੰ ਵਾਦਾ ਕਰਦਾ ਹਾਂ ਤੁਸੀਂ ਮਿਹਨਤ ਕਰੋ ਤੇ ਮੈਂ ਕਹਿ ਸਕਦਾ ਮੈਂ ਬੜਾ ਕੁਝ ਦੇਖਿਆ ਹੈ ਤੁਸੀਂ ਮਿਹਨਤ ਕਰੋਗੇ ਤੁਹਾਡੇ ਵਰਗਾ ਵਰਕਰਾਂ ਦਾ ਮੁਕਾਬਲਾ ਕਿਸੇ 파ਟੀ ਕੋਲੇ ਜੇ ਵਰਕਰ ਨਹੀਂ ਤੁਹਾਡੇ ਵਰਗੇ ਤੁਸੀਂ ਮਨ ਬਣਾ ਲਓ ਤੁਸੀਂ ਮਨ ਬਣਾ ਲਓ ਤੁਹਾਡੀ ਸਰਕਾਰ ਬਣਾਉਣੀ ਹੈ ਤੁਸੀਂ ਬਣਾ ਕੇ ਰੱਖੋਗੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਇੱਕ ਮੈਂ ਬੇਨਤੀ ਕਰਨਾ ਚਾਹਣਾ ਹੈ ਛੜਦੀ ਕਲਾ ਦੀ ਗੱਲ ਕਰਾਇ ਕਰੋ ਠੈਂਦੀ ਗੱਲ ਨਹੀਂ ਕਰਨੀ ਕਿਸੇ ਨੇ ਆ ਖਾਲਸੇ ਵਿੱਚ ਠੈਂਦੀ ਗੱਲਾਂ ਤਾਂ ਗੱਲ ਹੀ ਹੈ ਨਹੀਂ ਜੇ ਸਰਕਾਰ ਬਣਾਉਣੀ ਹੈ ਤੇ ਬਣਾਉਣੀ ਬਣਾਉਣੀ ਹੈ ਕੋਈ ਰੋਕ ਨਹੀਂ ਸਕਦਾ ਰੱਬ ਇਸਾ ਸਰਬਉੱਚ ਬਣਾਉਣੀ ਹੈ ਕੈਦੀਦਾਰ ਜ਼ਿੰਦਾਬਾਦ ਬਣਾਉਣੀ ਹੈ ਕੈਦੀਦਾਰ ਜ਼ਿੰਦਾਬਾਦ ਮੈਂ ਤੁਹਾਨੂੰ ਵਾਦਾ ਸਾਥ ਹੋਏ 2027 ਤੁਸੀਂ ਵਾਪਸ ਆਪਣੀ ਮੰਤਰੀ ਸਰਕਾਰ ਲਿਆਓ ਪੰਜਾਬ ਦੀ ਸਰਕਾਰ ਲਿਆਓ ਪੰਜਾਬੀ ਆ ਦੀ ਸਰਕਾਰ ਲਿਆਓ ਪੰਜਾਬ ਨੂੰ ਅਗਲੇ 5 ਸਾਲਾਂ ਚ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਅਮਨ ਸ਼ਾਂਤੀ ਰਹੂਗੀ ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ ਪੰਜਾਬ ਵਿੱਚ ਆ ਜਿੰਨੇ ਗੈਂਗਸਟਰ ਕੋਈ ਪੰਜਾਬ ਚ ਨਹੀਂ ਰਹਿਣ ਦੇਵਾਂਗੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਅੱਜ ਜਿਹੜੇ ਡਰੱਗ ਵੇਚਣ ਵਾਲੇ ਸਾਰੇ ਅੰਦਰ ਹੋਣਗੇ ਜੇਲ੍ਹ ਅੱਜ ਮੈਂ ਗਰੰਟੀ ਦਿੰਦਾ ਹਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਤੁਹਾਨੂੰ ਵਾਅਦਾ ਕਰਦਾ ਇੱਥੇ ਫਿਰ ਤੋਂ ਇੰਡਸਟਰੀ ਜਿਹੜੇ ਆਪਣੀ ਚਲੀ ਗਈ ਵਾਪਸ ਇੰਡਸਟਰੀ ਆਊਗਾ ਵਪਾਰ ਆਊਗਾ ਕਿ ਫਿਰ ਤੋਂ ਡਵੈਲਪਮੈਂਟ ਆਲੀ ਉਸ ਦਿਨ ਆਉਣਗੇ ਜਿਵੇਂ ਤੁਸੀਂ ਦੇਖਿਆ ਤੇ ਵਾਪਸ ਅਮਨ ਸ਼ਾਂਤੀ ਰਹੂਗੀ ਤੇ ਤਰੱਕੀ ਪੰਜਾਬ 'ਚ ਰਹੂਗੀ ਮੈਂ ਅਖੀਰ ਵਿੱਚ ਅਈ ਕਹਿਣਾ ਚਾਹਣਾ ਆਓ ਇਕੱਠੇ ਹੋਈਏ ਜਿਹੜੇ ਮੇਰੇ ਸਾਥੀ ਇਹ ਪਾਰਟੀ ਨਾਲ ਜਿਨ੍ਹਾਂ ਦੇ ਦਿਲ 'ਚ ਹਰੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਤਕਾਰ ਹੈ ਜਿਨ੍ਹਾਂ ਦੇ ਪਰਿਵਾਰ ਪੀੜ੍ਹੀਆਂ ਦੇ ਪੀੜ੍ਹੀ ਅਕਾਲੀ ਆ ਪਰ ਕਿਸੇ ਕਾਰਨ ਕਰਕੇ ਅਲੱਗ ਹੋ ਗਏ ਮੈਂ ਐਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੱਥ ਜੋੜ ਕੇ ਬੇਨਤੀ ਕਰਦਾ ਵਾਪਸ ਸ਼੍ਰੋਮਣੀ ਅਕਾਲੀ ਜਲ ਚਾਓ ਆਪਣੀ ਮਾਂ ਪਾਰਟੀ ਨੂੰ ਤਖੜਾ ਕਰੋ ਜੇ ਕਾਲੀਵਲ ਤਗੜੇ ਤੇ ਪੰਜਾਬੀ ਤਗੜੇ ਆ ਖਾਲਸਾ ਪੰਥ ਤਗੜਾ ਹੈ ਤੇ ਪੰਜਾਬ ਤਰੱਕੀ ਦੀ بلندیاں ਜਾਊਗਾ ਤੇ ਮੈਂ ਸਾਰੇ ਦਿਲਕੇ ਸਹਿਬਾਨ ਦਾ ਤੇ ਖਾਸ ਕਰਕੇ ਭੁੰਦੜ ਸਾਹਿਬ ਦਾ ਧੰਨਵਾਦ ਕਰਦਾ ਹੈ ਭੁੰਦੜ ਸਾਹਿਬ ਨੇ بڑے ਔਖੇ ਸਮੇਂ ਭੁੰਦੜ ਸਾਹਿਬ ਸਦਾ ਸਾਡੇ ਉੱਤੇ ਹੱਥ ਰੱਖਦੇ ਰਹਿੰਦੇ ਆ ਗਾਈਡ ਕਰਦੇ ਰਹਿੰਦੇ ਆ ਪਰ ਔਖੇ ਸਮੇਂ ਉਹਨਾਂ ਨੇ ਜੋ ਕੁ ਅਗਵਾਈ ਕੀਤੀ ਪਾਰਟੀ ਦੀ ਸਮੂਚੀ ਪਾਰਟੀ ਭੁੰਦਰ ਸਾਹਿਬ ਦਾ ਧੰਨਵਾਦ ਕਰਦੀ ਹੈ ਤੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਦਿਲਗੜ ਨੂੰ ਸਾਰੇ ਹਲਕਾ ਇੰਜਾਜ ਨੂੰ ਸਾਡੇ ਉਮੀਦਵਾਰ ਨੂੰ ਕੱਲ ਤਵੰਡੀ ਸਾਹਿਬ ਬਸਾਕੀ ਦੀ ਪਹਿਲੀ ਆਪਣੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਸਰਕਾਰ ਵਿਰੋਧ ਦੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਤੇ ਤੁਸੀਂ ਸਾਰਿਆਂ ਨੇ ਉੱਤੇ 10 ਵਜੇ ਆਪਣੀ ਸਟੇਜ ਤੇ ਪਹੁੰਚਣਾ ਆ ਬੇਨਤੀ ਹੈ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਦੀ ਇੱਕ ਹੋਰ ਵੀ ਬੇਨਤੀ ਕਰਦਾ ਜਿਹੜੀ ਮੈਂ ਸਲਾਹ ਕੀਤੀ ਸੀ ਜਿੰਦਾਬਾਦ ਜਿੰਦਾਬਾਦ ਮੈਂ ਇੱਕ ਹੋਰ ਬੇਨਤੀ ਕਰਨਾ ਚਾਹਣਾ ਬਹੁਤ ਜ਼ਰੂਰੀ ਬੇਨਤੀ 25 April ਨੂੰ ਵੱਡੇ ਬਾਦਲ ਸਾਹਿਬ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੌਮ ਵਾਸਤੇ ਲਾਤੀ ਪਾਰਟੀ ਵਾਸ ਲਈ ਉਹਨਾਂ ਦੀ ਵਰਸੀ 25 ਤੋਖ ਦੀ ਵਰਸੀ 25 ਤਰੀਕ ਨੂੰ ਹੈ ਮੈਂ ਬੇਨਤੀ ਕਰਦਾ ਹਰ ਜ਼ਿਲ੍ਹੇ ਦੇ ਹੈੱਡਕੁਆਰਟਰ ਤੇ ਉਸ ਦਿਨ ਪਾਰਟ ਰੱਖੇ ਜਾਣਗੇ ਤੇ ਭੋਗ ਪੈਣਗੇ ਤੇ ਸਾਰੇ ਜ਼ਿਲ੍ਹਾ ਵਰਕਰ ਬੇਨਤੀ ਕਰਦਾ ਤੇ ਉੱਥੇ ਆ ਉਸまあ ਉਸ ਵਰਸੀ ਦੇ ਮੌਕੇ ਜਰੂਰ ਹਾਜ਼ਰੀ ਭਰਨ ਹਰਿਆਣਾ ਤੇ ਲੱਗ ਹੋਊਗਾ ਤੇ ਦਿੱਲੀ ਗੁਰੂ ਘਰ ਚ ਲੱਗ ਉੱਥੇ ਸਮਾਗਮ ਕੀਤਾ ਜਾਊਗਾ ਤੇ ਹਰ ਜ਼ਿਲ੍ਹੇ ਹੈੱਡਕੁਆਰਟਰ ਤੇ ਅਸਮਾਗਮ ਕੇ ਬਰਸੀ ਦਾ ਸੰਖਿਤਾ ਜਾਊਗਾ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਪੜਾ ਹੋ ਜੀ ਦੇਖੋ ਇੱਕ ਮਿੰਟ બીજી ਵੇਖੋ ਕਿਵੇਂ ਤਾਂ ਕਮਾਰ ਦੇ ਨੇ ਇੱਕ ਮਿੰਟ ਉਹ ਵਾਕ ਨਹੀਂ ਹੋ ਉਹ ਇਹ ਗਲਤੀ ਕਰ ਰਿਹਾ ਨਾ ਦੇਖੋ